ਸਾਡੇ ਕੋਲ ਤਾਂ ਬੈਠਣ ਲਈ ਕਿਤੇ ਨਾ ਕਿਤੇ ਥੋੜੀ ਬਹੁਤੀ ਥਾਂ ਅੰਦਰ ਵੀ ਮਿਲ ਜਾਂਦੀ। ਜਿਹੜੇ ਲਿਟੀਗੈਂਟਸ ਆਉਂਦੇ, ਦੂਰੋਂ ਬਾਹਰੋਂ ਆਉਂਦੇ ਜਾਂ ਪਰੇਸ਼ਾਨ ਹੁੰਦੇ ਸਾਡੇ ਕੋਲੋਂ ਪਿਛਲੇ ਸੱਤ ਸਾਲ ਤੋਂ, ਕੋਈ ਮੀਂਹ ਦਾ ਮੌਸਮ ਹੈ ਜਾਂ ਕੋਈ ਬਜ਼ੁਰਗ ਹੈ, ਉਹਨਾਂ ਨੂੰ ਬੈਠਣ ਲਈ ਕਿਉਂਕਿ ਕੋਈ ਵੀ ਇਨਫਰਾਸਟ੍ਰਕਚਰ ਸਰਕਾਰ ਵੱਲੋਂ ਕਹਿ ਲਈਏ ਜਾਵੇ ਜਾਂ ਕੋਈ ਵੀ ਸਾਡੇ ਇੱਥੇ ਦਿੱਤਾ ਨਹੀਂ ਗਿਆ, ਪ੍ਰੋਵਾਈਡ ਨਹੀਂ ਕੀਤਾ ਗਿਆ। ਜਿਹੜੀ ਛੱਬੀ ਜੂਨ ਨੂੰ ਸੀ, ਛੱਬੀ ਜੂਨ ਨੂੰ ਸਾਡੇ ਵਕੀਲ ਭਰਾਵਾਂ ਨੇ ਆਪਣੇ ਆਪਣੇ ਜਿਹੜੇ ਇੱਥੇ ਟੈਂਪਰੇਰੀ ਚੈਂਬਰਸ ਹੈ ਉਹ ਇੰਸਟਾਲ ਕੀਤੇ ਸੀ ਤੇ ਛੱਬੀ ਜੂਨ ਨੂੰ ਸਾਨੂੰ ਐਸਡੀਐਮ ਸਾਹਿਬ ਨੇ, ਸਿਵਲ ਐਡਮਿਨਿਸਟ੍ਰੇਸ਼ਨ ਨੇ ਤੇ ਜਿਹੜੇ ਬੀਬੀਐਮਬੀ ਦੇ ਅਧਿਕਾਰੀ ਸੀ ਉਹ ਤੇ ਇਹਨਾਂ ਸਾਰਿਆਂ ਨੇ ਸਾਨੂੰ ਐਸਡੀਐਮ ਸਾਹਿਬ ਦੇ ਕੋਲ ਮੀਟਿੰਗ ਹੋਈ ਸੀ ਤੇ ਛੱਬੀ ਜੂਨ ਨੂੰ ਉਹਨਾਂ ਨੇ ਸਾਨੂੰ ਕਿਹਾ ਸੀ ਕਿ ਤੁਸੀਂ ਇਹ ਕੰਮ ਸਟੈਂਡ ਸਟਿਲ ਕਰ ਦਿਓ, ਕਿਉਂਕਿ ਅਸੀਂ ਵੀ ਇਹਨੂੰ ਕੰਮ ਨੂੰ ਕਰਨਾ ਨਹੀਂ ਚਾਹੁੰਦੇ ਸੀ ਕਿ ਅਸੀਂ ਕਿਸੇ ਕਿਸਮ ਦਾ ਸ਼ਹਿਰ ਦੇ ਵਿੱਚ ਇਹ ਮੈਸੇਜ ਭੇਜੀਏ ਕਿ ਜਿਹੜੇ ਵਕੀਲ ਸਾਹਿਬਾਨ ਹੈ ਉਹ ਐਨਕਰੋਚਮੈਂਟ ਕਰਦੇ ਜਾਂ ਵਕੀਲ ਸਰਕਾਰ ਸਰਕਾਰੀ ਜ਼ਮੀਨਾਂ ਨੂੰ ਦੱਬਦੇ ਆ। ਅਸੀਂ ਛੱਬੀ ਜੂਨ ਨੂੰ ਹੀ ਆਪਣਾ ਕੰਮ ਬੰਦ ਕਰ ਦਿੱਤਾ ਸੀ ਕਿ ਕੋਈ ਸੇਧ ਨਾ ਬਣੇ ਸ਼ਹਿਰ ਦੇ ਵਿੱਚ ਕਿ ਇਲੀਗਲ ਐਨਕਰੋਚਮੈਂਟ ਹੈ ਜਿਹੜੀ ਸਾਡੇ ਵਕੀਲ ਸਾਹਿਬ ਕਰਦੇ ਆ। ਪਰ ਬੜੀ ਦੁੱਖ ਦੀ ਗੱਲ ਹੈ ਕਿ ਸਿਵਲ ਐਡਮਿਨਿਸਟ੍ਰੇਸ਼ਨ ਐਸਡੀਐਮ ਸਾਹਿਬ ਹਾਜ਼ਰ ਸੀ, ਸਾਨੂੰ ਵਾਅਦਾ ਕੀਤਾ ਗਿਆ ਸੀ ਕਿ ਇੱਕ ਮਹੀਨੇ ਦੌਰਾਨ ਤੁਹਾਨੂੰ ਅਸੀਂ ਸਾਰਾ ਜਿਹੜਾ ਇਨਫਰਾਸਟ੍ਰਕਚਰ ਹੈ ਇਹਨੂੰ ਬੜਾ ਇਹਦੇ ਤੇ ਕੋਈ ਰੈਂਟ ਲਗਾਇਆ ਜਾਏਗਾ ਅਥਾਰਟੀਜ਼ ਪਲੱਸ ਸਿਵਲ ਐਡਮਿਨਿਸਟ੍ਰੇਸ਼ਨ ਵੀ ਤੁਸੀਂ ਇਹਨੂੰ ਇੰਸਟਾਲ ਕਰ ਰਹੇ ਹੋ ਉਦੋਂ ਤੱਕ ਇਹਨੂੰ ਰੋਕਿਆ ਜਾਵੇ। ਪਰ ਅਸੀਂ ਇੱਕ ਮਹੀਨੇ ਤੋਂ ਲਗਾਤਾਰ ਦੇਖ ਰਹੇ, ਇੱਕ ਮਹੀਨੇ ਤੋਂ ਜ਼ਿਆਦਾ ਦਿਨ ਹੋ ਚੁੱਕੇ ਕਿ ਬੀਬੀਐਮਬੀ ਐਡਮਿਨਿਸਟ੍ਰੇਸ਼ਨ ਨੇ ਜਾਂ ਸਿਵਲ ਐਡਮਿਨਿਸਟ੍ਰੇਸ਼ਨ ਨੇ ਕੋਈ ਵੀ ਧਿਆਨ ਨਹੀਂ ਦਿੱਤਾ। ਤੁਸੀਂ ਦੇਖ ਲਓ ਕਿ ਇੱਥੇ ਮੀਂਹ ਦੇ ਸਮੇਂ ਲਿਟੀਗੈਂਟਸ ਘੱਟੋ ਘੱਟ ਭਨੁਪਲੀ ਤੋਂ ਜਾਂ ਇੱਧਰ ਭਲਾਨ ਸਾਈਡ ਤੋਂ ਜਾਂ nangal ਦੇ ਵੱਖ-ਵੱਖ ਹਿੱਸਿਆਂ ਤੋਂ ਆਉਂਦੇ ਆ, ਕਿਸੇ ਨੂੰ ਕੋਈ ਖੜਨ ਲਈ ਥਾਂ ਨਹੀਂ ਆ। ਹੁਣ ਮੇਰੇ ਪੱਤਰਕਾਰ ਜਿਹੜੇ ਤੁਹਾਡੇ ਬਹੁਤ ਤੁਸੀਂ ਬੜੇ ਸਤਿਕਾਰਯੋਗ ਆ, ਤੁਹਾਡਾ ਬੜਾ ਨੋਬਲ ਪ੍ਰੋਫੈਸ਼ਨ ਹੈ, ਤੁਹਾਨੂੰ ਵੀ ਇੱਥੇ ਸਾਨੂੰ ਅਟੈਂਡ ਕਰਨ ਲਈ ਖੜ ਕੇ ਖੜ ਕੇ ਹੋਣਾ ਪੈ ਰਿਹਾ। ਸਾਡੇ ਕੋਲ ਇੱਥੇ ਕੋਈ ਕਾਮਨ ਰੂਮ ਨਹੀਂ ਹੈ, ਸਾਡੇ ਕੋਲ ਕੋਈ ਪਾਣੀ ਦਾ ਪ੍ਰਬੰਧ ਨਹੀਂ ਹੈ, ਸਾਡੇ ਕੋਲ ਕੋਈ ਬੈਠਣ ਦਾ ਪ੍ਰਬੰਧ ਨਹੀਂ ਹੈ। ਕੋਈ ਲਿਟੀਗੈਂਟਸ ਆਂਦਾ ਹੈ, ਉਹਨੇ ਕੋਈ ਬਾਹਰੋਂ ਕੋਈ ਗੱਲ ਕਰਨੀ ਹੁੰਦੀ, ਕੋਈ ਪਰਸਨਲ ਗੱਲ ਕਰਨੀ ਹੁੰਦੀ ਤੇ ਸਾਡੇ ਕੋਲ ਉਹ ਵੀ ਕੋਈ ਪ੍ਰੋਵਾਈਡ ਨਹੀਂ। ਸਾਡਾ ਵਕੀਲ ਸਾਹਿਬਾਨ ਪਿਛਲੇ ਆਪਾਂ ਫਰਾਈਡੇ ਤੋਂ ਨਾ ਸੈਟਰਡੇ ਤੋਂ ਹੈ ਨਾ, ਹਾਂ ਪਿਛਲੇ ਸ਼ਨੀਵਾਰ ਤੋਂ ਅਸੀਂ ਇਨਡੈਫੀਨਿਟ ਜਿਹੜੀ ਇੱਥੇ ਸਟ੍ਰਾਈਕ ਨੋ ਵਰਕ ਕੀਤਾ ਸੀ ਤੇ ਅੱਜ ਆਨਰੇਬਲ ਸੌਰੀ ਸਾਰੇ ਪੰਜਾਬ ਦੇ ਵਿੱਚ ਸਾਡੀ ਸਟੇਟ ਦੀ ਕਾਲ ਹੈ ਤੇ ਸਾਨੂੰ ਸਭ ਤੋਂ ਵੱਧ ਰਿਸਪਾਂਸ ਮਿਲਿਆ। ਜਿਹੜਾ ਸਾਡਾ ਜ਼ਿਲ੍ਹਾ ਸੀ anandpursahib ਤੇ ਪਲੱਸ ਆਪਣਾ ਸੌਰੀ ropar ਤੇ anandpursahib ਸਾਡਾ ਜ਼ਿਲ੍ਹਾ ਤੇ ਸਾਡੀ ਤਹਿਸੀਲ, ਇੱਥੇ ਵੀ ਜਿਹੜੇ ਕੋਰਟਸ ਅੱਜ ਆਨਰੇਬਲ ਕੋਰਟਸ ਦੇ ਵਿੱਚ ਵਕੀਲ ਸਾਹਿਬਾਨਾਂ ਵੱਲੋਂ ਨੋ ਵਰਕ ਕੀਤਾ ਗਿਆ। ਮੈਂ ਉੱਥੇ ਦੇ ਪ੍ਰਧਾਨ ਸਾਹਿਬ ਸਤਨਾਮ ਸਿੰਘ ਜੀ ਤੇ ਜਿਹੜੇ ਸਾਡੇ ਹਰਪ੍ਰੀਤ ਕੰਗ ਜੀ ਆ ਉਹਨਾਂ ਦਾ ਤੇ ਉਹਨਾਂ ਦੀ ਬਾਰ ਐਸੋਸੀਏਸ਼ਨ ਦਾ ਵੀ ਧੰਨਵਾਦ ਕਰਦਾ ਤੇ ਤੁਹਾਡੇ ਰਾਹੀਂ ਅੱਜ ਪੰਜਾਬ ਦੀ ਜਿੰਨੀਆਂ ਵੀ ਬਾਰ ਐਸੋਸੀਏਸ਼ਨਸ ਨੇ ਸਾਡੇ ਇਹਦੇ ਮੋਟਿਵ ਦੇ ਵਿੱਚ ਸਾਡਾ ਜਿਹੜਾ ਇਹ ਕਾਜ਼ ਹੈ ਇਹ ਲੋਕਾਂ ਦੀ ਲੜਾਈ ਹੈ, ਕਿਉਂਕਿ ਆਪਾਂ ਲੜਾਈ ਆਪਣੀ ਨਹੀਂ ਲੜ ਰਹੇ। ਆਪਾਂ ਤਾਂ ਤੁਹਾਨੂੰ ਦੱਸਿਆ ਹੈ ਕਿ ਕੋਈ ਵਕੀਲ ਇੱਥੇ ਸਾਡੇ ਦੋ ਦਿਨ ਲਈ ਆਨੇ, ਕੋਈ ਤਿੰਨ ਦਿਨ ਲਈ ਆਨੇ, ਸਾਡੇ ਬੈਠਣ ਲਈ ਫੇਰ ਵੀ ਕਿਤੇ ਨਾ ਕਿਤੇ ਕੋਈ ਥਾਂ ਹੈ, ਪਾਣੀ ਦਾ ਪ੍ਰਬੰਧ ਹੈ।
ਜਿਹੜੇ ਲਿਟੀਗੈਂਟਸ ਆ, ਉਹਨਾਂ ਲਈ ਕੋਈ ਪ੍ਰਬੰਧ ਨਹੀਂ ਹੈ। ਪਰ ਅਸੀਂ ਇਲੀਗਲ ਇਨਕਰੋਚਮੈਂਟ ਨਹੀਂ ਕਰਨਾ ਚਾਹੁੰਦੇ, ਐਡਮਿਨਿਸਟ੍ਰੇਸ਼ਨ ਤੱਕ ਦੱਸਣਾ ਚਾਹੁੰਦੇ ਤੇ ਨਾ ਹੀ ਅਸੀਂ ਪਰ ਬੀਬੀਐਮਬੀ ਨੂੰ ਵੀ ਕਹਿੰਦੇ ਤੇ ਸਿਵਲ ਐਡਮਿਨਿਸਟ੍ਰੇਸ਼ਨ ਨੂੰ ਕਿ ਇਸ ਤਰ੍ਹਾਂ ਨਾ ਕਰੋ, ਫਿਰ ਵਿਸ਼ਵਾਸ ਟੁੱਟ ਜਾਂਦਾ। ਜਿਹੜੀਆਂ ਗੱਲਾਂ ਹੁੰਦੀਆਂ ਜਾਂ ਨੈਗੋਸ਼ੀਏਸ਼ਨ ਹੁੰਦੀ, ਉਹਦੇ ਤੇ ਵਿਸ਼ਵਾਸ ਟੁੱਟ ਜਾਂਦਾ। ਜਦੋਂ ਛੱਬੀ ਜੂਨ ਨੂੰ ਸਾਨੂੰ ਮੋਹਤਬਰ ਬੰਦਿਆਂ ਨੇ ਬੈਠ ਕੇ, ਪ੍ਰੋਮੀਨੈਂਟਸ ਨੇ ਕਿਹਾ ਹੈ ਕਿ ਅਸੀਂ ਇਹਦਾ ਹੱਲ ਕਰਾਂਗੇ, ਉਹਨਾਂ ਨੇ ਕੀਤਾ ਨਹੀਂ। ਤੇ ਅੱਜ ਰੋਸ ਵਜੋਂ ਅਸੀਂ ਨੋ ਵਰਕ ਕੀਤਾ ਹੋਇਆ, ਪਿਛਲੇ ਸੈਟਰਡੇ ਤੋਂ ਚੱਲ ਰਿਹਾ, ਸਾਰੇ ਪੰਜਾਬ ਦੇ ਵਿੱਚ ਨੋ ਵਰਕ ਦੀ ਕਾਲ ਹੈ। ਤੇ ਆਪਾਂ ਤੁਹਾਡੇ ਰਾਹੀਂ ਬੀਬੀ ਐਡਮਿਸ ਐਮਬੀ ਐਡਮਿਨਿਸਟ੍ਰੇਸ਼ਨ ਤੇ ਪਲੱਸ ਜਿਹੜਾ ਹੈ ਐਸਡੀਐਮ ਸਾਹਿਬ ਹੈ ਜਾਂ ਸਿਵਲ ਐਡਮਿਨਿਸਟ੍ਰੇਸ਼ਨ ਡਿਪਟੀ ਕਮਿਸ਼ਨਰ ਸਾਹਿਬ ਹੈ, ਉਹਨਾਂ ਨੂੰ ਬੇਨਤੀ ਕਰਦੇ ਕਿ ਤੁਹਾਡੇ ਕੋਲ ਸਾਰਾ ਇਨਫਰਾਸਟ੍ਰਕਚਰ ਹੈ ਬਈ, ਜੇ ਤੁਹਾਨੂੰ ਕਿਤੇ ਦਰਖਤਾਂ ਦੇ ਥੱਲੇ ਬੈਠ ਕੇ ਕੰਮ ਕਰਨਾ ਪੈ ਜਾਵੇ ਜਾਂ ਤੁਹਾਨੂੰ ਸੜਕਾਂ ਤੇ ਖੜ ਕੇ ਕੰਮ ਕਰਨਾ ਪੈ ਜਾਵੇ, ਕੀ ਤੁਸੀਂ ਐਫੀਸ਼ੀਐਂਸੀ ਨਾਲ ਕੰਮ ਕਰ ਸਕੋਗੇ? ਜਾਂ ਤੁਹਾਡੇ ਲਈ ਬੜੇ ਏਅਰ ਕੰਡੀਸ਼ਨ ਰੂਮ ਹੈ, ਜਾਂ ਤੁਹਾਡੇ ਲਈ ਅਸੀਂ ਤਾਂ ਏਅਰ ਕੰਡੀਸ਼ਨ ਵੀ ਨਹੀਂ ਮੰਗ ਰਹੇ, ਅਸੀਂ ਤਾਂ ਕਹਿ ਰਹੇ ਟੈਂਪਰੇਰੀ ਸਟਰਕਚਰ ਹੈ ਕਿ ਜਦੋਂ ਇਹ ਸਾਡਾ ਕੋਰਟ ਇੱਥੋਂ ਬਿਲਡਿੰਗ ਸ਼ਿਫਟ ਹੋ ਜਾਏਗੀ, ਅਸੀਂ ਅੰਡਰਟੇਕਿੰਗ ਦੇਣ ਨੂੰ ਤਿਆਰ ਹਾਂ। ਸ਼ਿਫਟ ਕਰਦੇ, ਅਸੀਂ ਕੋਈ ਇਲੀਗਲ ਇਨਕਰੋਚਮੈਂਟ ਕਰਦੇ ਹਾਂ ਤਾਂ ਸਾਡਾ ਚੈਂਬਰ ਤੇ ਤੁਸੀਂ ਪੀਐਮਬੀ ਕਰ ਲਵੇ, ਸਿਵਲ ਐਡਮਿਨਿਸਟ੍ਰੇਸ਼ਨ ਕਰ ਲਵੇ, ਉਦੋਂ ਤੱਕਰ ਜਦੋਂ ਤੱਕਰ ਸਾਡਾ honourable court high court honourable high court ਸਾਨੂੰ ਬਿਲਡਿੰਗ ਜਾਂ ਕਿਤੇ ਲੈਂਡ ਨਹੀਂ ਪ੍ਰੋਵਾਈਡ ਕਰਦਾ, ਉਦੋਂ ਤੱਕਰ ਸਾਡੇ ਨਾਲ ਧੱਕਾ ਨਾ ਕੀਤਾ ਜਾਵੇ। ਆ ਲਾਸਟ ਕਹਿਣਾ, ਅੱਗੇ ਪ੍ਰਧਾਨ ਜੀ ਦੱਸਣਗੇ ਕਿ ਅਫਸਰ ਸਾਹਿਬਾਨ ਚਾਹੇ ਬੀਬੀਐਮਬੀ ਦੇ ਆ, ਚਾਹੇ ਸਿਵਲ ਐਡਮਿਨਿਸਟ੍ਰੇਸ਼ਨ ਹੈ, ਚਾਹੇ ਕੋਈ ਸਰਕਾਰੀ ਦਰਬਾਰੇ ਆ, ਕੀ ਇਹੋ ਜਿਹੇ ਇਨਫਰਾਸਟ੍ਰਕਚਰ ਦੇ ਵਿੱਚ ਐਫੀਸ਼ੀਐਂਸੀ ਨਾਲ ਕੰਮ ਕੀਤਾ ਜਾ ਸਕਦਾ? ਕੀ ਸੋਚਿਆ ਜਾ ਸਕਦਾ ਕਿ ਕਿਸੇ ਦੀ ਧੀ ਭੈਣ ਇੱਥੇ ਆਈ ਹੋਵੇ ਤੇ ਇੱਥੇ ਉਹਨੂੰ ਬੈਠਣ ਨੂੰ ਥਾਂ ਨਾ ਹੋਵੇ, ਛੱਤ ਨਾ ਹੋਵੇ? ਕੀ ਇਸ ਤਰ੍ਹਾਂ ਦਾ ਕੰਮ ਕੀਤਾ ਜਾ ਸਕਦਾ? ਕਿ ਜੇ ਤੁਹਾਨੂੰ ਇਹਨਾਂ ਗੱਲਾਂ ਤੇ ਸਾਡੇ ਤੇ ਤੁਸੀਂ ਸਾਡੇ ਨਾਲ ਵਾਅਦਾ ਨਹੀਂ ਨਿਭਾਉਣਾ ਸੀ ਤਾਂ ਤੁਹਾਨੂੰ ਮੰਨਣਾ ਨਹੀਂ ਚਾਹੀਦਾ ਸੀ ਤੇ ਅਸੀਂ ਵੀ ਆਪਣਾ ਆਪਣਾ ਫਿਰ ਜ਼ੋਰ ਲਾ ਲੈਂਦੇ। ਸਾਡੇ ਕੋਲ ਹੋਰ ਤਰੀਕੇ ਬਹੁਤ ਸੀ, ਅਸੀਂ ਕਰ ਸਾਨੂੰ ਕਰਨੇ ਆਂਦੇ ਆ। ਪਰ ਅਸੀਂ ਤੁਹਾਡੀ ਕਾਨੂੰਨ ਦੇ ਰ- ਦਾਇਰੇ 'ਚ ਰਹਿ ਕੇ ਤੁਹਾਡਾ ਅਹੁਦੇ ਦਾ ਸਨਮਾਨ ਕਰਕੇ ਬੀਬੀਐਮਬੀ ਦੇ ਅਫਸਰ ਸਾਹਿਬਾਨਾਂ ਦਾ ਤੇ ਸਿਵਲ ਐਡਮਿਨਿਸਟ੍ਰੇਸ਼ਨ ਦਾ, ਅਸੀਂ ਤੁਹਾਡੀਆਂ ਸਾਰੀਆਂ ਗੱਲਾਂ ਕੀਤੀਆਂ, ਪਰ ਤੁਸੀਂ ਮੁੱਕਰ ਗਏ। ਤੇ ਲਾਸਟ ਮੈਂ ਇਹ ਕਹਿਣਾ ਕਿ ਮੈਂ ਬੀਬੀਐਮਬੀ ਦੇ ਅਧਿਕਾਰੀਆਂ ਨੂੰ ਵੀ ਕਹਿਣਾ, ਚੇਅਰਮੈਨ ਸਾਹਿਬ ਨੂੰ ਵੀ ਕਹਿਣਾ ਤੇ ਇੱਥੇ ਦੇ ਚੀਫ ਸਾਹਿਬ ਨੂੰ ਵੀ ਕਹਿਣਾ ਤੇ ਹੋਰ ਸਬਆਰਡੀਨੇਟ ਅਫਸਰ ਸਾਹਿਬਾਨ ਨੂੰ ਤੇ ਐਸਡੀਐਮ ਸਾਹਿਬ ਤੇ ਡਿਪਟੀ ਕਮਿਸ਼ਨਰ ਜੀ ਨੂੰ ਵੀ ਕਹਿਣਾ ਕਿ ਕਿਸ ਤਰ੍ਹਾਂ ਤੁਸੀਂ ਇਸ ਤਰ੍ਹਾਂ ਦੇ ਜੇ ਮਾਹੌਲ 'ਚ ਤੁਸੀਂ ਕੰਮ ਕਰ ਸਕਦੇ, ਕਿ ਜੇ ਧੁੱਪ ਤੁਸੀਂ ਪੰਤਾਲੀ ਡਿਗਰੀ ਦੇ ਵਿੱਚ ਆ ਕੇ ਆਪਣੀ ਐਫੀਸ਼ੀਐਂਸੀ ਦਿਖਾ ਸਕਦੇ, ਜਾਂ ਬੀਬੀਐਮਬੀ ਦੇ ਅਫਸਰ ਸਾਹਿਬਾਨ Bhakra dam ਨੂੰ ਚਲਾਉਣ ਦੇ ਲਈ ਧੁੱਪਾਂ 'ਚ ਖੜ ਕੇ ਕੰਮ ਕਰ ਸਕਦੇ, ਐਸਡੀਐਮ ਸਾਹਿਬ ਆਪਣਾ ਬਾਹਰ ਬੱਸ ਸਟੈਂਡ ਦੇ ਕੋਲ ਖੋਖਾ ਲਾ ਕੇ ਕੰਮ ਕਰ ਸਕਦੇ, ਤਾਂ ਅਸੀਂ ਧੁੱਪ 'ਚ ਰਹਿ ਕੇ ਕਰਨ ਨੂੰ ਤਿਆਰ ਹੈ। ਤੁਸੀਂ ਬੀਬੀਐਮਬੀ ਐਡਮਿਨਿਸਟ੍ਰੇਸ਼ਨ ਅੱਜੇ ਸਾਡੇ ਖੋਖੇ ਚੱਕ ਲਓ, ਪਰ ਜੇ ਸਾਨੂੰ ਤੁਸੀਂ ਪੰਤਾਲੀ ਡਿਗਰੀ ਟੈਂਪਰੇਚਰ 'ਚ ਵੀ ਕੰਮ ਨਹੀਂ ਕਰਨ ਦਿੰਦੇ। ਮੈਂ ਇਹਨੂੰ ਕੰਟਰੋਵਰਸੀ 'ਚ ਨਹੀਂ ਲੈ ਕੇ ਜਾਣਾ ਚਾਹੁੰਦਾ ਕਿ ਸਾਨੂੰ ਅਲਾਉ ਕੀਤਾ ਜਾਵੇ, ਲੀਗਲੀ ਅਲਾਉ ਕੀਤਾ ਜਾਵੇ, ਅਸੀਂ ਅੰਡਰਟੇਕਿੰਗ ਦੇਣ ਨੂੰ ਤਿਆਰ ਹਾਂ। ਤੇ ਮੈਂ ਇਹੀ ਬੇਨਤੀ ਕਰਦਾ ਬੀਬੀਐਮਬੀ ਤੇ ਪ- ਉਹਨਾਂ ਨੂੰ ਕਿ ਸਾਨੂੰ ਅਲਾਉ ਕੀਤਾ ਜਾਵੇ, ਅੰਡਰਟੇਕਿੰਗ ਦੇਣ ਨੂੰ ਤਿਆਰ ਹਾਂ। ਸਾਡੀ ਵਕੀਲ ਸਾਹਿਬਾਨਾਂ ਦੀ ਆਪਣੀ ਲੜਾਈ ਨਹੀਂ ਹੈ। ਇੱਥੇ ਜੇ ਇੱਕ ਦਿਨ ਦੋ ਸੌ ਕੇਸ ਲੱਗਿਆ ਹੁੰਦਾ, ਜੇ ਇੱਕ ਇੱਕ ਬੰਦਾ ਵੀ ਆਵੇ ਤਾਂ ਵੀ ਚਾਰ ਸੌ ਬੰਦਾ ਖੜਾ ਹੁੰਦਾ, ਤੇ ਇੱਥੇ ਚਾਲੀ ਬੰਦਿਆਂ ਦੇ ਖੜਨ ਦੀ ਥਾਂ ਨਹੀਂ ਹੈ।
ਤੇ ਜੇ ਤੁਸੀਂ ਸਾਨੂੰ ਐਡੇ ਨੋਬਲ ਕਾਜ਼ ਲਈ, ਇੱਕ ਰਾਇਲ ਪ੍ਰੋਫੈਸ਼ਨ ਮੰਨਿਆ ਜਾਂਦਾ ਵਕਾਲਤ, ਤੇ ਉਹਦੀ ਵੀ ਡਿਗਨਿਟੀ ਨੂੰ ਜਿਹੜਾ ਹੈ ਇੱਥੇ ਕਹਿਣ ਦਾ ਮਤਲਬ ਰੋਲਿਆ ਜਾ ਰਿਹਾ ਸੜਕਾਂ ਤੇ ਕਿ ਅਸੀਂ ਕੰਮ ਕਰਨ ਦਾ ਤਰੀਕਾ ਨਹੀਂ ਹੈ। ਅੰਦਰ ਅਸੀਂ ਕੋਰਟ 'ਚ ਉਸ ਤਰ੍ਹਾਂ ਕੇਸ ਪ੍ਰੈਜ਼ੈਂਟ ਨਹੀਂ ਕਰ ਸਕਦੇ ਜੇ ਪੰਤਾਲੀ ਡਿਗਰੀ ਧੁੱਪ 'ਚ ਖੜਨਾ। ਤੇ ਮੈਂ ਕਹਿੰਦਾ, ਬੇਨਤੀ ਕਰਦਾ ਕਿ ਇਹਨੂੰ ਸੌਰਟ ਆਊਟ ਕੀਤਾ ਜਾਵੇ, ਇਹਨੂੰ ਰੈਗੂਲਰਾਈਜ਼ ਕੀਤਾ ਜਾਵੇ ਚੈਂਬਰਸ ਨੂੰ। ਸਾਡੇ ਤੇ ਜੋ ਇੱਕ ਲਿਮਟ ਘੱਟੋ ਘੱਟ ਜਿਹੜਾ ਰੈਂਟ ਤੁਸੀਂ ਲੋਕਾਂ ਨੂੰ ਲਾਉਂਦੇ, ਉਹ ਸਾਨੂੰ ਲਾਇਆ ਜਾਵੇ। ਅਸੀਂ ਅੰਡਰਟੇਕਿੰਗ ਦੇਣ ਨੂੰ ਤਿਆਰ ਹਾਂ ਕਿ ਜਿੱਦਣ ਸਾਡੀ ਕੋਰਟ ਦੀ ਬਿਲਡਿੰਗ ਸ਼ਿਫਟ ਹੋਗੀ ਤੇ ਅਸੀਂ ਇਹਨਾਂ ਨੂੰ ਹਿਲਾ ਲਾਂਗੇ, ਚੱਕ ਲਾਂਗੇ, ਤੇ ਜੇ ਨਹੀਂ ਚੱਕਾਂਗੇ ਤਾਂ ਤੁਸੀਂ ਇਲੀਗਲੀ ਚੱਕ ਲਓ। ਤੇ ਲਾਸਟ ਹੈ, ਮੈਂ nangal ਵਾਸੀਆਂ ਨੂੰ ਕਹਿਣਾ ਵੀ ਤੁਹਾਡੀ ਲੜਾਈ, ਇਲਾਕੇ ਦੀ ਲੜਾਈ ਲੜ ਰਹੇ ਅਸੀਂ ਵਕੀਲ ਸਾਹਿਬਾਨ, ਸਾਡੀ ਕੋਈ ਨਿੱਜੀ ਲੜਾਈ ਨਹੀਂ ਹੈ, ਤੁਹਾਡੇ ਲਈ ਲੜ ਰਹੇ। ਤੇ ਦੂਜੀ ਗੱਲ ਇਹ ਆ ਵੀ ਬੀਬੀਐਮਬੀ ਪਲੱਸ ਐਡਮਿਨਿਸਟ੍ਰੇਸ਼ਨ ਨੂੰ ਕਹਿੰਦੇ ਅਸੀਂ ਧੱਕੇ ਨਾਲ ਇਲੀਗਲ ਕੋਈ ਕੰਮ ਨਹੀਂ ਕਰਨਾ ਚਾਹੁੰਦੇ। ਬੈਠ ਕੇ ਇੱਕ ਦੂਜੇ ਦੇ ਮਿਊਚੁਅਲ ਰਿਸਪੈਕਟ ਤੇ ਮੁੱਕ ਜਾਂਦੀਆਂ ਹੁੰਦੀਆਂ। ਜੇ ਐਡੇ ਵੱਡੇ ਅਥਾਰਟੀਜ਼ ਚੰਡੀਗੜ੍ਹ ਤੋਂ ਆ ਕੇ ਜਾਂ ਇਹਨਾਂ ਦੇ ਜ਼ਿੰਮੇਵਾਰ ਅਧਿਕਾਰੀ ਜਾਂ ਐਸਡੀਐਮ ਸਾਹਿਬ ਬੈਠੇ ਹੋਣ, ਤੇ ਜੇ ਅਸੀਂ ਉਹਨਾਂ ਤੋਂ ਉਸ ਟਾਈਮ ਲਿਖਤੀ ਮੰਗਦੇ ਜਾਂ ਅਸੀਂ ਉਹਨਾਂ ਤੋਂ ਕੋਈ ਇਹੋ ਜਿਹੀ ਗੱਲ ਮੰਗਦੇ, ਅਸੀਂ ਵੀ ਉਹਨਾਂ ਨੂੰ ਇਹੀ ਜਵਾਬ ਦੇ ਕੇ ਆਏ ਸੀ ਕਿ ਛੱਬੀ ਜੂਨ ਨੂੰ ਅਸੀਂ ਦੁਪਹਿਰ ਦੇ ਦੋ ਵਜੇ ਤੋਂ ਬਾਅਦ ਕੰਮ ਕਰ ਬੰਦ ਕਰ ਦਿੱਤਾ, ਜਿੱਥੇ ਖੜਾ ਉੱਥੇ ਹੀ ਆ। ਤੇ ਉਹਨਾਂ ਨੇ ਵੀ ਸਾਨੂੰ ਕਿਹਾ ਸੀ, ਗੱਲ ਤਾਂ ਜ਼ੁਬਾਨ ਦੀ ਹੁੰਦੀ, ਜੇ ਕਿਸੇ ਨੇ ਮੁੱਕਰਨਾ ਹੋਵੇ ਉਹ ਤਾਂ ਲਿਖ ਕੇ ਵੀ ਮੁੱਕਰਿਆ ਜਾ ਸਕਦਾ। ਇਸ ਲਈ ਅਸੀਂ ਉਹਨਾਂ ਦੀ ਜ਼ਬਾਨ ਤੇ ਵਿਸ਼ਵਾਸ ਕੀਤਾ, ਨਾ ਕਿ ਉਹਨਾਂ ਤੋਂ ਅਸੀਂ ਕੋਈ ਡਿਮਾਂਡ ਕੀਤੀ। ਸਾਨੂੰ ਹੁਣ ਵੀ ਵਿਸ਼ਵਾਸ ਹੈ ਕਿ ਉਹ ਬੜਾ ਸਾਨੂੰ ਹੰਬਲੀ ਲੈਣਗੇ, ਸਾਡੇ ਕੰਫਰਟੇਬਲੀ ਸਾਡਾ ਮਸਲੇ ਦਾ ਹੱਲ ਕਰਨਗੇ। ਲ- ਜਿਹੜੀ ਜ਼ਬਾਨ ਤੋਂ ਹੀ ਜੇ ਮੁੱਕਰਿਆ ਜਾਵੇ ਤਾਂ ਲਿਖਤੀ ਵੀ ਮੁੱਕਰਿਆ ਜਾ ਸਕਦਾ, ਜਵਾਬ ਦੀ ਇਹੋ ਜਿਹੀ ਕੋਈ ਨਹੀਂ, ਰਿਟਨ ਚ ਨਹੀਂ ਉਹਨਾਂ ਨੇ ਕਿਹਾ।
ਉਹਨਾਂ ਨੇ ਜ਼ੁਬਾਨੀ ਦਿੱਤਾ ਸੀਗਾ ਵੀ ਅਸੀਂ ਕੋਈ ਹੱਲ ਕਰਕੇ
ਹਾਂ, ਵਿਦਇਨ ਮੰਥ ਐਸਡੀਐਮ ਸਾਹਿਬ ਨੇ ਜ਼ਿੰਮੇਵਾਰੀ ਲਈ ਸੀ ਹਾਂਜੀ ਹਾਂਜੀ, ਕਿ ਆਪਾਂ ਤੁਹਾਨੂੰ ਪ੍ਰੋਵਾਈਡ ਕਰਾਂਗੇ।
ਇਸ ਗੱਲ ਦੀ?
ਤੇ ਸੱਤ ਅਗਸਤ ਦੀ ਮੁਤੱਲਕ ਇਹਦੀ ਸੀ ਕਿ ਜੋ ਦੋ ਹਜ਼ਾਰ ਅਠਾਰਾਂ ਤੋਂ, ਮੈਂ ਥੋੜਾ ਜਿਹਾ ਪਿੱਛੇ ਬੈਕਗ੍ਰਾਉਂਡ ਦਾ ਦੱਸ ਦੇਵਾਂ ਸਾਰਿਆਂ ਨੂੰ। ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਥੇ ਗ੍ਰਾਮ ਨਿਆਲੇ ਆਈ nangal ਦੇ ਵਿੱਚ ਐਸਟੈਬਲਿਸ਼ਮੈਂਟ ਹੋਈ ਅਠਾਈ ਤਿੰਨ ਦੋ ਹਜ਼ਾਰ ਅਠਾਰਾਂ ਨੂੰ, ਤੇ ਅ, ਅਗਲੇ ਹੀ ਮਹੀਨੇ ਇੱਥੇ ਜੱਜ ਸਾਹਿਬ ਵੀ ਬੈਠ ਗਏ ਸੀ ਪਹਿਲੇ। ਹੋਰ ਉੱਨੀ ਦੇ ਵਿੱਚ ਆ ਕੇ ਇਹ ਸਬ ਡਿਵੀਜ਼ਨਲ ਜੁਡੀਸ਼ੀਅਲ ਮੈਜਿਸਟ੍ਰੇਟ ਜਿਹੜੇ ਹੁੰਦੇ ਸੀ, ਇੱਥੇ ਪਰਮਨੈਂਟ ਕੋਰਟ ਆ ਗਈ। ਕੋਰਟ ਆਈ ਨੂੰ ਦੋ ਹਜ਼ਾਰ ਅਠਾਰਾਂ ਤੇ ਹੁਣ ਵੀਹ ਸੌ ਪੱਚੀ ਚੜ ਗਿਆ ਜੀ, ਤੇ ਸੱਤ ਸਾਲ ਇੱਕ ਬਹੁਤ ਸਮਾਂ ਹੁੰਦਾ। ਸੱਤ ਸਾਲ ਦੇ ਵਿੱਚ ਇੱਥੇ ਕੁਝ ਨਹੀਂ ਬਦਲਿਆ। ਉਹੀ ਬੀਬੀਐਮਬੀ ਦੀ ਲੀਜ਼ ਦੀ ਪ੍ਰਾਪਰਟੀ ਟੀਬੀ ਹਸਪੀਟਲ ਹੈ, ਉਹੀ ਪਿੱਛੇ ਮੋਰਚਰੀ ਹੈ। ਨਾ ਤਾਂ ਇੱਥੇ ਕੋਈ ਲਿਟੀਗੈਂਟਸ ਲਈ ਬੈਠਣ ਨੂੰ ਜਗ੍ਹਾ ਹੈ, ਨਾ ਹੀ ਐਡਵੋਕੇਟਸ ਨੂੰ ਬੈਠਣ ਨੂੰ ਜਗ੍ਹਾ ਹੈ। ਇਹ ਗੱਲ ਤਿੰਨ ਸਾਲ ਪਹਿਲਾਂ ਵੀ, ਜੇ ਪ੍ਰੈਸ ਮੀਡੀਆ ਇੱਥੇ ਸੀ ਕਿ ਤਿੰਨ ਸਾਲ ਪਹਿਲਾਂ ਵੀ ਬਾਰ ਐਸੋਸੀਏਸ਼ਨ nangal ਨੇ ਇੱਥੇ ਐਜੀਟੇਸ਼ਨ ਕੀਤਾ ਸੀ। ਇੱਥੇ ਚਾਰ ਦਿਨ ਹੰਗਰ ਸਟ੍ਰਾਈਕ ਰਹੀ। ਸਾਰੇ ਮੇਰੇ ਜਿਹੜੇ ਆਨਰੇਬਲ ਮੈਂਬਰਸ ਹੈ, ਸਾਰੇ ਇੱਥੇ ਪ੍ਰੈਜ਼ੈਂਟ ਸੀ। ਚਾਰ ਦਿਨ ਅਸੀਂ ਹੰਗਰ ਸਟ੍ਰਾਈਕ ਤੇ ਰਹੇ। ਉਸ ਤੋਂ ਬਾਅਦ ਉਸ ਟਾਈਮ ਵੀ ਸਿਵਲ ਐਡਮਿਨਿਸਟ੍ਰੇਸ਼ਨ ਨੇ ਆ ਕੇ ਸਾਨੂੰ ਇੱਥੇ ਕਿ ਅਸੀਂ ਦੀ ਆਸ਼ਵਾਸਨ ਸੀ ਜਿਹੜਾ ਹੋਈ ਸੀ, ਫੈਸਿਲਿਟੀਆਂ ਹੈਗੀਆਂ ਬਹੁਤ ਹੀ ਜਲਦ ਆ ਜਾਣਗੀਆਂ। ਪਰ ਵੀਹ ਸੌ ਪੱਚੀ ਆ ਗਈ, ਵੀਹ ਸੌ ਪੱਚੀ ਚ ਵੀ ਅਸੀਂ ਉੱਥੇ ਹੀ ਖੜੇ ਹਾਂ। ਫਿਰ ਅ, ਅਸੀਂ ਅ, ਪਿਛਲੇ ਵੀਕ ਅਸੀਂ ਦੇਖ ਕੇ ਜਦੋਂ ਰੇਨੀ ਸੀਜ਼ਨ ਆਇਆ, ਸਾਨੂੰ ਇੱਥੇ ਬੜੀ ਤਕਲੀਫ ਆ। ਅਸੀਂ ਹੁਣ ਆਪਣੀ ਮੀਟਿੰਗ ਕੀਤੀ ਸਾਰੇ ਬਾਰ ਮੈਂਬਰ ਨੇ ਕਿ ਹੁਣ ਅਸੀਂ ਬਹੁਤ ਦੇਖ ਲਿਆ। ਅਸੀਂ ਐਡਮਿਨਿਸਟ੍ਰੇਸ਼ਨ ਕੋਲ ਵੀ ਚਲੇ ਗਏ, ਅਸੀਂ ਆਪਣੀ ਜੁਡੀਸ਼ੀਅਲ ਕੋਲ ਵੀ ਅਸੀਂ ਮੈਮੋਰੈਂਡਮ ਕਾਫੀ ਦਿੱਤੇ ਆ, ਸਿਵਲ ਐਡਮਿਨਿਸਟ੍ਰੇਸ਼ਨ ਨੂੰ ਦਿੱਤੇ ਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਫਿਰ ਸਾਡੀ ਕਿ ਕਾਲ ਸੀ ਕਿ ਕਿਉਂ ਨਾ ਅਸੀਂ ਆਪਣਾ ਜਿਹੜਾ ਦੁੱਖ ਦਰਦ ਹੈਗਾ, ਅਸੀਂ ਪੂਰੇ ਪੰਜਾਬ ਦੀ ਬਾਰ ਦੇ ਵਿੱਚ ਅਸੀਂ ਕੋਈ ਪਲੇਟਫਾਰਮ ਤੇ ਲੈ ਕੇ ਜਾਈਏ ਕਿ ਕਿਆ ਪਤਾ ਇਹਦੇ ਨਾਲ ਸਾਡਾ ਕੋਈ ਹੱਲ ਹੋ ਸਕੇ, ਕੋਈ ਪ੍ਰੈਸ਼ਰ ਪਵੇ ਐਡਮਿਨਿਸਟ੍ਰੇਸ਼ਨ ਨੂੰ, ਕੋਈ ਜੁਡੀਸ਼ੀਅਲ ਨੂੰ, ਕੋਈ ਹਾਈ ਕੋਰਟ ਨੂੰ, ਕਿ ਉਹ ਸਾਡਾ ਦੇਖਣ। ਹੁਣ ਮੈਨੂੰ ਲੱਗਦਾ ਹੈ ਕਿ ਜਿਹੜੇ ਅਸੀਂ ਅੱਜ ਅੱਜ ਜਿਹੜਾ ਨੋ ਵਰਕ ਪਿਆ ਸੀਗਾ, ਲਗਭਗ ਪੰਜਾਬ ਦੀਆਂ ਬਹੁਤ ਸਾਰੀਆਂ ਬਾਰਾਂ ਨੇ ਸਾਡਾ ਸਮਰਥਨ ਦਿੱਤਾ। ਉਹਨਾਂ ਦੇ ਸਾਨੂੰ ਮੈਸੇਜ ਆਏ, ਉਹਨਾਂ ਨੇ ਆਪਣੇ ਮਤੇ ਪਾ ਕੇ ਭੇਜੇ ਆ ਤੇ ਉਹ ਇਸ ਜਿਹੜੀ ਸਾਡੀ ਜੈਨੂਅਨ ਡਿਮਾਂਡ ਹੈ, ਇਹ ਅਸੀਂ ਕੋਈ ਨਜਾਇਜ਼ ਮੰਗ ਨਹੀਂ ਹੈ ਕਿ ਜੇ- ਜੇ ਇੱਥੇ ਲਿਟੀਗੈਂਟਸ ਬੈਠਣ ਨੂੰ ਕੋਈ ਸ਼ੈੱਡ ਬਣ ਜਾਏਗੀ, ਜੇ ਕੁਝ ਕਮਰੇ ਬਣ ਜਾਣਗੇ, ਇੱਥੇ ਐਡਵੋਕੇਟਸ ਬੈਠ ਜਾਣਗੇ। ਇਹ ਕੋਈ ਨਜਾਇਜ਼ ਮੰਗ ਨਹੀਂ ਹੈ, ਜਾਇਜ਼ ਮੰਗ ਹੈ। ਇਹਦੇ ਨਾਲ ਵਕਾਲਤ ਜਿਹੜੀ ਹੈਗੀ ਹੈ, ਉਹਦਾ ਕੰਮ ਵੀ ਸੌਖਾ ਹੁੰਦਾ ਹੈ ਤੇ ਅ, ਅੱਛਾ ਬਾਰ ਐਂਡ ਬੈਂਚ ਰਿਲੇਸ਼ਨ ਰਹਿੰਦਾ ਹੈ। ਅਸੀਂ ਚੰਗੀ ਤਰ੍ਹਾਂ ਅਸੀਂ ਪ੍ਰੈਕਟਿਸ ਕਰ ਸਕਦੇ, ਜਿੱਦਾਂ ਮੇਰੇ ਕਲੀਗ ਨੇ ਦੱਸਿਆ। ਤੇ ਅੱਜ ਜਿਹੜਾ ਪ੍ਰੋਸੈਸ ਸੀਗਾ, ਕੱਲ ਵੀ ਸਾਡੀ ਨੋ ਵਰਕ ਹੈ ਸਟ੍ਰਾਈਕ ਤੇ ਸਾਡਾ ਰਿਜ਼ੋਲਵ ਨਹੀਂ ਹੁੰਦਾ ਮੈਟਰ ਜਦ ਤੱਕ ਕੋਈ ਸਾਡੀ ਐਡਮਿਨਿਸਟ੍ਰੇਸ਼ਨ, ਪੰਜਾਬ ਸਰਕਾਰ ਜਾਂ ਬੀਬੀਐਮਬੀ ਜਾਂ ਜੁਡੀਸ਼ੀਅਲ ਸਾਨੂੰ ਇੱਥੇ ਪਰਮਾਨੈਂਟ ਕੋਈ ਬੈਠਣ ਦਾ ਸਟਰਕਚਰ ਨਹੀਂ ਦਿੰਦੀ, ਕੋਈ ਬੇਸਿਕ ਫੈਸਿਲਿਟੀਆਂ ਸਾਨੂੰ ਪ੍ਰੋਵਾਈਡ ਨਹੀਂ ਕਰਦੀ, ਤਦ ਤੱਕ ਸਾਡੀ ਜਿਹੜੀ ਹੈਗੀ ਆ ਇਹ ਜਿਹੜਾ ਨੋ ਵਰਕ ਅਸੀਂ ਚਲਾ ਰਹੇ ਹਾਂ, ਇਹ ਰੈਗੂਲਰ ਚੱਲਦਾ ਰਹੇਗਾ। ਅਸੀਂ ਇੱਥੇ ਲੜਾਈ ਜਿਹੜੀ ਕੋਰਟ ਹੈ ਨਾ ਜੀ, ਕੋਰਟ ਜਿਹੜੀ ਆਉਂਦੀ ਹੈ, ਉਹ ਬੀਬੀਐਮਬੀ ਦੁਆਰਾ ਨਹੀਂ ਚਲਾਈ ਜਾਂਦੀ ਜੀ। ਕੋਰਟ ਨੂੰ ਚਲਾਉਣਾ ਹੈ, ਜੇ ਕੋਰਟ ਨੂੰ ਕੋਈ ਪ੍ਰੈਮਿਸਿਸ ਦੇਣੀ ਹੈ, ਉਹ ਪੰਜਾਬ ਸਰਕਾਰ ਨੇ ਦੇਣੀ ਹੈ। ਤੁਸੀਂ ਪੱਤਰ ਪ- ਪੱਤਰਕਾਰ ਭਾਈਚਾਰਾ ਹੈਗਾ, ਤੁਸੀਂ ਇਹ ਸਵਾਲ ਪੰਜਾਬ ਗਵਰਨਮੈਂਟ ਨੂੰ ਜਾਂ ਜਿਹੜੇ ਸਾਡੇ ਮੰਤਰੀ ਸਾਹਿਬ ਹੈ ਉਹਨਾਂ ਨੂੰ ਉਹਨਾਂ ਨੂੰ ਕਰੋ ਕਿ ਜਿਹੜੀ ਜਿਹੜੀ ਹੁਣ ਆ ਕੋਰਟ ਵੀ ਚੱਲ ਰਹੀ ਹੈ, ਇਹ ਲੀਜ਼ ਤੇ ਹੈ, ਇਹ ਪੈਸੇ ਦੇ ਰਹੀ ਹੈ ਬੀਬੀਐਮਬੀ ਨੂੰ, ਦਿੱਤੇ ਨਹੀਂ ਦਿੱਤੇ ਸਾਨੂੰ ਨਹੀਂ ਪਤਾ। ਪਰ ਗੱਲ ਹੈ ਕਿ ਇਹ ਸਾਰੀਆਂ ਜਿਹੜੀਆਂ ਫੈਸਿਲਿਟੀਆਂ ਦੇਣੀਆਂ ਹੈ, ਗਵਰਨਮੈਂਟ ਆਫ ਪੰਜਾਬ ਦੀ ਜ਼ਿੰਮੇਵਾਰੀ ਹੈ। ਸਾਡੇ ਮੰਤਰੀ ਹਾਂਜੀ।
ਜੀ, ਤੁਸੀਂ ਉਹਨਾਂ ਨੂੰ ਰਿਪਰੈਜ਼ੈਂਟੇਸ਼ਨ ਦਿੱਤੀ ਹੈ ਆਪਣੀ
ਦੇਖੋ ਸਰ, ਅਸੀਂ
ਹਾਂਜੀ ਹਾਂਜੀ
ਪੰਜਾਬ ਸਰਕਾਰ ਨੂੰ ਦਿੱਤੀ?
ਦਿੰਦੇ ਰਹੇ ਹਾਂ, ਅਸੀਂ ਐਸਡੀਐਮ ਸਾਹਿਬ ਨੂੰ ਦਿੰਦੇ ਰਹੇ, ਐਸਡੀਐਮ ਸਾਹਿਬ ਲਾਸਟ ਅਸੀਂ ਹਾਂਜੀ,
ਪੰਜਾਬ ਸਰਕਾਰ ਨੂੰ ਦਿੱਤੀ ਹੈ ਤੁਸੀਂ?
ਐਸਡੀਐਮ ਸਾਹਿਬ ਰਾਹੀਂ ਜਾਣੀ, ਉਹ ਨੁਮਾਇੰਦੇ ਆ।
ਐਸਡੀਐਮ ਸਾਹਿਬ ਨਾਲ ਜਾਈ, ਹੁਣ ਅਸੀਂ cm ਸਾਹਿਬ ਨੂੰ ਤਾਂ ਨੁਮਾਇੰਦੇ ਤਾਂ ਸਾਨੂੰ
ਜਿਹੜੀ ਡਿਊਟੀ ਪੱਤਰਕਾਰਾਂ ਦੀ ਨਹੀਂ ਲਾ ਰਹੇ, ਇੱਕ ਚੌਥਾ ਥੰਮ ਹੈ ਮੀਡੀਆ।
ਹਾਂ, ਮੈਂ ਉਹ ਕਹਿ ਰਿਹਾ ਜੀ।
ਤੇ ਜਿਹੜੀ ਵੀ ਕੋਈ ਗੱਲ ਹੈ, ਕੋਈ ਵੀ ਕਿਤੇ ਰਾਬਤਾ ਚੱਲਦਾ ਹੁੰਦਾ, ਜਦੋਂ ਰਾਬਤਾ ਬੰਦ ਹੋਇਆ ਹੁੰਦਾ ਤਾਂ ਪੱਤਰਕਾਰ ਸਾਹਿਬਾਨ ਇੱਕ ਰਸਤਾ ਹੁੰਦਾ ਕਿ ਅਸੀਂ ਤੁਹਾਨੂੰ ਨਹੀਂ ਕਹਿੰਦੇ ਤੁਸੀਂ ਪਹੁੰਚਾਓ, ਤੁਹਾਡੀ ਅਖਬਾਰ ਤੇ ਇਲੈਕਟ੍ਰੋਨਿਕ ਮੀਡੀਆ ਨੇ ਉਹ ਪਹੁੰਚਾਉਣਾ। ਤੇ ਜਿਹੜੀ ਮੈਂ ਬੀਬੀਐਮਬੀ ਦੀ, ਹੀਰਾ ਸਾਹਿਬ ਨੇ ਬਿਲਕੁਲ ਗੱਲ ਠੀਕ ਕਹੀ, ਜਿੱਥੇ ਵੀ ਕੋਰਟ ਐਸਟੈਬਲਿਸ਼ ਹੋਣਾ, ਆਨਰੇਬਲ ਕੋਰਟ ਕੋਈ ਵੀ ਹੋਣਾ, ਉਹ ਜਿਹੜੀ ਲੈਂਡ ਹੈ ਉਹ ਪੰਜਾਬ ਸਰਕਾਰ ਨੇ ਪ੍ਰੋਵਾਈਡ ਕਰਨੀ, ਨਾ ਕਿ ਬੀਬੀਐਮਬੀ ਨੇ ਜਾਂ ਕਿਸੇ ਨੇ ਹੋਰ ਨੇ। ਕਿਉਂਕਿ ਆਨਰੇਬਲ ਹਾਈ ਕੋਰਟ ਨੇ ਜਦੋਂ ਵੀ ਕਿਤੇ ਕੋਰਟ ਐਸਟੈਬਲਿਸ਼ ਕਰਨਾ ਹੈ, ਇਹ ਤਾਂ ਬੀਬੀਐਮਬੀ ਮਜਬੂਰੀ ਇਸ ਲਈ ਸੀ ਆਨਰੇਬਲ ਕੋਰਟ ਦੀ ਲੀਜ਼ ਤੇ ਲੈਣਾ, ਕਿਉਂਕਿ ਇਹ ਲੈਂਡ ਹੈ ਬੀਬੀਐਮਬੀ ਦੀ ਹੈ। ਤੇ ਪਿਛਲੇ ਸੱਤ ਸਾਲਾਂ ਤੋਂ ਪੰਜਾਬ ਸਰਕਾਰ ਕੋਈ ਵੀ ਹੋਵੇ, ਆਪਾਂ ਕਿਸੇ ਦੇ ਇੱਥੇ ਕੰਟਰੋਵਰਸੀ 'ਚ ਪੈਣਾ, ਸਾਰੇ ਭਰਾ ਅਲੱਗ-ਅਲੱਗ ਪਾਰਟੀਆਂ ਨਾਲ ਹੈ, ਤੁਸੀਂ ਵੀ ਅਲੱਗ-ਅਲੱਗ ਵੋਟਰਸ ਹੈ, ਅਲੱਗ-ਅਲੱਗ ਪਾਰਟੀਆਂ ਦੇ ਆ, ਅਸੀਂ ਵੀ ਅਲੱਗ-ਅਲੱਗ। ਕਹਿਣ ਦਾ ਭਾਵ ਇਹ ਹੈ ਕਿ ਪੰਜਾਬ ਸਰਕਾਰ ਉਹ ਬੀਬੀਐਮਬੀ ਨੂੰ ਇੱਥੇ ਡਿਸਪਿਊਟ ਕੀ ਹੈ ਕਿ ਆਹ ਲੈਂਡ ਬੀਬੀਐਮਬੀ ਦੀ ਆ, ਪੰਜਾਬ ਸਰਕਾਰ ਦੀ ਆ ਜਾਂ ਐਨਐਫਐਲ ਦੀ, ਇਹ ਸਰਕਾਰਾਂ ਦੇ ਵੱਲ ਤੇ ਆ। ਉਹ ਐਸਡੀਐਮ ਸਾਹਿਬ ਨੇ ਦੇਖਣਾ ਇਹਦੇ ਕਹਿਣ ਦਾ।
ਦੇਖਣਾ ਲੈਂਡ ਦਾ ਇਹ ਚੱਕਰ ਪੈ ਗਿਆ ਕਿਉਂਕਿ ਲੈਂਡ ਬੀਬੀਐਮਬੀ ਦੀ ਹੈ। ਕਿਉਂਕਿ ਅਸੀਂ ਬੇਨਤੀ ਕਰਦੇ ਤੁਹਾਡੇ ਰਾਹੀਂ, ਪੰਜਾਬ ਸਰਕਾਰ ਨੇ ਜਿੱਥੇ ਵੀ ਕੋਰਟ ਬਣਨੀ, ਜੇ ਹਰਿਆਣੇ 'ਚ ਬਣਨੀ ਤਾਂ ਹਰਿਆਣਾ ਸਰਕਾਰ ਨੇ ਉਹਨੂੰ ਪ੍ਰੋਵਾਈਡ ਕਰਨਾ ਲੈਂਡ ਨੂੰ। ਬੀਬੀਐਮਬੀ ਇੱਕ ਅਦਾਰਾ ਅਲੱਗ ਹੈ, ਉਹ ਪਾਰਟਨਰ ਸਟੇਟ ਦਾ, ਐਨਐਫਐਲ ਇੱਕ ਅਦਾਰਾ ਅਲੱਗ ਹੈ। ਇਹਨਾਂ ਨੂੰ ਵੀ ਪੰਜਾਬ ਸਰਕਾਰ ਨੇ ਹੀ ਕਹਿਣਾ ਕਿ ਲੈਂਡ ਦਿਓ।
ਪੰਮਾ ਜੀ,
ਹਾਂਜੀ,
ਅੜਚਨ ਬੀਬੀਐਮਬੀ ਪਾ ਰਹੀ ਹੈ ਔਰ ਅਲਾਟਮੈਂਟ ਕਰਨੀ ਹੈ ਪੰਜਾਬ ਸਰਕਾਰ ਨੇ।
ਅੜਚਨ ਬੀਬੀਐਮਬੀ ਇਕੱਲੀ ਨਹੀਂ, ਦੋਨੋਂ ਪਾ ਰਹੇ, ਪੰਜਾਬ ਸਰਕਾਰ ਵੀ ਤੇ ਬੀਬੀਐਮਬੀ ਵੀ।
ਅੱਛਾ,
ਲੜਾਈ ਜਿਹੜੀ ਇਮੀਡੀਏਟ ਲੜਾਈ ਬੀਬੀਐਮਬੀ ਨਾਲ ਹੈ, ਜਿਹੜੀ ਲੰਬੀ ਲੜਾਈ ਪੰਜਾਬ ਸਰਕਾਰ ਨਾਲ।
ਆਪਾਂ ਬੀਬੀਐਮਬੀ ਦਾ ਵੀ ਕੋਈ ਬਾਈਕਾਟ ਕਰ ਰਹੇ ਹਾਂ ਜਾਂ ਉਹਦੇ ਖਿਲਾਫ ਹੈ ਜਾਂ ਕੋਈ ਨਹੀਂ?
ਨਹੀਂ, ਅਸੀਂ ਉਹਨਾਂ ਦੀ ਕੋਰਟ ਜਾਂਦੇ ਹੀ ਨਹੀਂ। ਆ ਆ ਬੀਬੀਐਮਬੀ ਦੇ ਵਿਰੁੱਧ ਆ, ਪੰਜਾਬ ਸਰਕਾਰ ਦੇ ਵੀ ਵਿਰੁੱਧ ਆ। ਇਹ ਬਾਈਕਾਟ ਕਿੱਦਾਂ ਹੁੰਦਾ? ਆਪਾਂ ਕੋਰਟ ਛੇ ਦਿਨ ਤੋਂ ਆਪਾਂ ਆਪਣਾ ਕੰਮਕਾਰ ਵੀ ਸਾਡਾ ਜੇ ਹੁੰਦਾ, ਆਪਾਂ ਵੀ ਇੱਕ ਤਰ੍ਹਾਂ ਦਾ ਕੰਮਕਾਰ ਆਉਂਦੇ, ਜੇ ਕਲਾਇੰਟ ਆਣਗੇ ਤਾਂ ਸਾਡਾ ਪਰਿਵਾਰ ਚੱਲਦਾ, ਹੋਰ ਚੱਲਦਾ। ਅਸੀਂ ਵੀ ਤਾਂ ਆਪਣੇ ਹਿੱਤ ਨੂੰ ਜਿਹੜੇ ਮਾਰ ਕੇ ਬੈਠੇ ਨਾ ਇੱਥੇ। ਤੇ ਅੱਜ ਦੇਖ ਲਓ ਕੋਈ ਕਲਾਇੰਟ ਨਹੀਂ ਆ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜਦ ਕੰਮੇ ਨਹੀਂ ਹੋਣਾ ਅਸੀਂ ਕੀ ਕਰਨ ਜਾਣਾ ਉੱਥੇ। ਕਹਿਣ ਦਾ ਭਾਵ ਹੈ ਜਿਹੜੀ ਇਮੀਡੀਏਟ ਲੜਾਈ ਉਹ ਬੀਬੀਐਮਬੀ ਨਾਲ ਹੈ, ਜਿਹੜੀ ਲੰਬੀ ਲੜਾਈ ਹੈ ਉਹ ਪੰਜਾਬ ਸਰਕਾਰ ਨਾਲ ਹੈ।
ਕਿੰਨੇ ਦਿਨ ਹੋ ਗਏ ਜੀ ਆਪਾਂ ਨੂੰ ਇੱਥੇ?
ਸੱਤ ਦਿਨ ਹੋ ਗਏ ਜੀ, ਪਿਛਲੇ ਛੇ ਦਿਨ ਹੋ ਗਏ, ਅੱਜ ਸ਼ਨੀਚਰਵਾਰ ਤੋਂ ਪਿਛਲੇ ਬੈਠੇ, ਸੈਟਰਡੇ ਤੋਂ ਬੈਠੇ।
ਵਕੀਲ ਸਾਹਿਬ,
ਔਰ ਔਰ ਕਦ ਤੱਕ ਚੱਲੇਗਾ ਇਹ?
ਇਹ ਕੰਟੀਨਿਊਸਲੀ ਅੱਗੇ ਤਾਂ ਬਾਹਰ ਡਿਸਾਈਡ ਕਰੇਗੀ, ਪਰ ਕੰਟੀਨਿਊਸਲੀ ਹੈ ਜਦ ਤੱਕ ਸਾਡਾ ਕੋਈ ਸਾਨੂੰ ਕੋਈ ਹੱਲ ਮੀਨ ਕਿ ਕੋਈ ਪਰਮਾਨੈਂਟ ਕੋਈ ਸਾਨੂੰ ਰਿਸਪੌਂਸ ਨਹੀਂ ਮਿਲਦਾ, ਕੋਈ ਉਧਰੋਂ ਪੱਕਾ ਨਹੀਂ ਮਿਲਦਾ ਕਿ ਇਹ ਗੱਲ ਦਾ ਹੱਲ ਆ ਹੈ।
ਕੋਈ ਹੱਲ ਨਹੀਂ ਹੋ ਜਾਂਦਾ।
ਹਾਂਜੀ,
ਪਿੱਛੇ ਜੇ ਵਕੀਲ ਸਾਹਿਬ ਤੁਹਾਡੇ ਵਕੀਲ ਭਾਈ ਹੈ ਪੰਜਾਬ 'ਚ,
ਆਮ ਆਦਮੀ ਦੇ ਆਏ ਸੀ ਉਹ ਕਿਹਾ ਐਸਡੀਐਮ ਸਾਹਿਬ ਕੌਣ ਹੈ, ਕਿਹਦੇ ਆ?
ਤੇ ਉਹਨਾਂ ਨੂੰ ਕਹਿਣਾ ਸੀ ਵੀ ਹੱਲ ਕਰੋ।
ਤੁਸੀਂ cm ਪੋਰਟਲ ਤੇ ਇਸ ਸਮੱਸਿਆ ਨੂੰ ਪਾਇਆ ਆਪਣੀ ਨੂੰ?
ਨਹੀਂ ਨਹੀਂ ਨਹੀਂ, ਆਪਾਂ ਵਕੀਲ cm ਪੋਰਟਲ ਤੇ ਨਹੀਂ ਪਾਉਂਦੇ ਹੁੰਦੇ, ਵਕੀਲਾਂ ਨੂੰ ਹੱਲ ਕਰਾਣੀ ਆਉਂਦੀ ਹੁੰਦੀ ਆ। cm ਪੋਰਟਲ ਆ।
ਵਕੀਲ ਸਾਹਿਬ, ਗੱਲ ਤਾਂ ਉੱਥੇ ਨੇ, ਸਰਕਾਰ ਤਾਂ ਤੁਸੀਂ ਪਹੁੰਚਾਉਣਾ ਹੀ ਨਹੀਂ ਚਾਹੁੰਦੇ, ਤੁਸੀਂ ਸਾਡੇ ਵਕੀਲਾਂ
ਕਿਉਂ ਐਸਡੀਐਮ ਸਾਹਿਬ
ਨਹੀਂ ਨਹੀਂ,
ਨਾਲ ਗੱਲ
ਕੌਣ ਹੈ? ਇੱਕ ਮਿੰਟ, ਇੱਕ ਮਿੰਟ, ਇੱਕ।
ਐਸਡੀਐਮ ਸਾਹਿਬ।
ਜਾਂ ਸਾਡੇ ਹਾਈ ਕੋਰਟ ਨੂੰ ਨਿਆਂ ਲੱਗਦੀ ਹੈ ਤਾਂ ਜੱਜ ਸਾਹਿਬ ਬਾਹਰ ਕੇ ਕੰਮ ਕਰਨ, ਆਪਾਂ ਕੰਮ ਕਰਨ ਨੂੰ ਤਿਆਰ ਹੈ ਸਰ। ਜਿੱਥੇ ਆਮ ਜਨਤਾ ਖੜਦੀ ਹੈ, ਜਿੱਥੇ ਵਕੀਲ ਖੜਦੇ ਆ, ਉੱਥੇ ਬਾਹਰ ਕੇ ਕੋਰਟ ਲੱਗੇ ਸਰ, ਆਪਾਂ ਹੁਣੀ ਕੰਮ ਕਰਨ ਨੂੰ ਤਿਆਰ ਹੈ ਜੀ।
ਸਾਡੀ ਜਿਹੜੀ ਗ੍ਰੀਵੈਂਸਿਸ ਆ ਜ਼ਿਆਦਾ ਛੇਤੀ ਜਾਂਦੀ ਆ, ਤੁਹਾਡੀ ਆਪਾਂ ਤਾਂ ਪਤਾ ਨਹੀਂ ਕਦ ਪਹੁੰਚਣੀ। ਐਸਡੀਐਮ ਤੁਹਾਡੀ ਜ਼ਿਆਦਾ ਛੇਤੀ ਜਾਂਦੀ। ਹਾਂ, ਸੱਠ ਪੈਸੇ ਦਾ ਸ਼ੇਅਰ, ਕਿਉਂਕਿ ਸਾਨੂੰ ਸਾਰਿਆਂ ਦਾ ਸਾਥ ਚਾਹੀਦਾ ਤੇ ਇਨਡਾਇਰੈਕਟ ਔਰ ਡਾਇਰੈਕਟ ਵੇ ਨਾਲ ਸਾਡੀਆਂ ਸਾਰੀਆਂ ਪਾਰਟੀਆਂ ਸਾਥ ਦੇ ਰਹੀਆਂ, ਪਰ ਸਾਡੀ ਜੰਗ ਹੈ ਜਿਹੜੀ ਲੜ ਜਾਰੀ ਰਹਿਣੀ।